ਬਿਲਕੁਲ ਸ਼ਾਂਤਮਈ ਅੰਦੋਲਨ ਹੈ, ਪੀਸਫੁਲ ਪ੍ਰੋਟੈਸਟ ਹੈ।
ਜੀ।
ਪੀਸਫੁਲ ਪ੍ਰੋਟੈਸਟ ਹੈ, ਇਹ ਕਿਸਾਨਾਂ ਦਾ ਰਾਈਟ ਬਣਦਾ ਪੀਸਫੁਲ ਪ੍ਰੋਟੈਸਟ। ਕਿਸਾਨ ਕਿਸਾਨ ਕਿਸਾਨਾਂ ਨੇ ਇਹ ਗੱਲ ਸਰਕਾਰ ਤੋਂ ਇਹ ਮੰਗ ਕਰੀ ਤੀ ਕਿਸਾਨ ਆਗੂਆਂ ਨੇ ਵੀ ਸਾਨੂੰ ਜੰਤਰ ਮੰਤਰ 'ਤੇ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ।
ਹਾਂਜੀ।
ਉਹ ਜੰਤਰ ਮੰਤਰ 'ਤੇ ਜਗ੍ਹਾ ਪ੍ਰੋਵਾਈਡ ਕਰਾਉਣ ਦੀ ਬਜਾਏ ਦੇਖੋ ਤੁਸੀਂ ਇੱਥੇ ਰਸਤੇ ਦੇ ਵਿੱਚ ਇਹਨਾਂ ਨੇ ਬੈਰੀਗੇਟ ਲਾ ਕੇ ਕਿਸਾਨਾਂ ਨੂੰ ਰੋਕ ਲਿਆ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਕਿ ਇਹ ਸਾਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੇ?
ਬਿਲਕੁਲ ਨਹੀਂ ਮੰਨਦੇ ਜੀ, ਇਹ ਸਾਨੂੰ ਭਾਰਤ ਦਾ ਹਿੱਸਾ ਹੀ ਨਹੀਂ ਮੰਨਦੇ, ਉਹਦਾ ਅੰਗ ਹੀ ਨਹੀਂ ਮੰਨਦੇ। ਜੇ ਸਾਨੂੰ ਇਹ ਭਾਰਤ ਦਾ ਹਿੱਸਾ ਮੰਨਦੇ ਹੁੰਦੇ ਤਾਂ ਸਾਨੂੰ ਇਹ ਸੜਕਾਂ 'ਤੇ ਕਿਉਂ ਰੋਲਦੇ? ਸਾਡਾ ਜੀਅ ਕਰਦਾ ਇੱਥੇ ਆ ਕੇ ਟਰਾਲੀਆਂ 'ਚ ਰਾਤਾਂ ਕੱਟਣ ਨੂੰ? ਅਸੀਂ ਆਪਦੇ ਘਰੇ, ਆਪਦੇ ਜ਼ਿਮੀਂਦਾਰਾਂ, ਆਪਦੇ ਬੱਚਿਆਂ 'ਚ ਰਹੀਏ। ਜੇ ਸਾਨੂੰ ਭਾਰਤ ਦਾ ਹਿੱਸਾ ਮੰਨਦੇ ਹੋਣ ਤਾਂ ਸਾਡੀਆਂ ਘਰੇ ਬੈਠੀਆਂ ਘਰੇ ਬੈਠੇ ਦੀਆਂ ਮੰਗਾਂ ਜਿਹੜੀਆਂ ਅਸੀਂ ਮੰਗ ਰਹੇ ਹਾਂ, ਸਾਡੀਆਂ ਮੰਨਣ ਇਹ।
ਜੇ ਕਿਤੇ ਕੁਦਰਤੀ ਆਫਤ ਆ ਜੇ ਤੇ ਉੱਥੇ ਅਸੀਂ ਲੰਗਰ ਲਾਈਏ, ਫਿਰ ਅਸੀਂ ਦਾਨੀ ਆ, ਲੇਕਿਨ ਜੇ ਆਪਣੇ ਲਈ ਅਸੀਂ ਲੰਗਰ ਲਾ ਦਈਏ ਜਾਂ ਆਪਣੇ ਲਈ ਆਵਾਜ਼ ਬੁਲੰਦ ਕਰ ਦਈਏ, ਫਿਰ ਅਸੀਂ ਆਤੰਕਵਾਦੀ ਹੈ।
ਹਾਂ, ਦਾਨੀਆਂ ਹਾਂ,
ਇਹ ਕਿਉਂ?
ਫੇਰ ਅੱਤਵਾਦੀ ਜੀ, ਫੇਰ ਇਹ ਸਿੱਖ ਨੂੰ ਕਹਿੰਦੀ ਅੱਤਵਾਦੀ ਨੇ, ਫੇਰ ਤਾਂ ਇਹ ਅੱਤਵਾਦੀ ਕਹਿੰਦੇ ਨੇ।
ਹੂੰ ਹੂੰ
ਇਹਦਾ ਟੈਗ ਲਾਉਂਦੇ ਨੇ ਅੱਤਵਾਦੀ ਦਾ ਵੀ ਜੇ ਕੋਈ ਆਪਦੀ ਮੰਗ ਮੰਗਦਾ ਮੰਨਦਾ ਪੰਜਾਬੀ ਤਾਂ ਉਹ ਅੱਤਵਾਦੀ ਹੈ।
ਹੂੰ ਜੇ ਅਨੰਦਪੁਰ ਦੇ ਮਤੇ ਦੀ ਗੱਲ ਕਰੀਏ, ਅਨੰਦਪੁਰ ਦੇ ਮਤੇ ਦੇ ਵਿੱਚ ਵੀ ਕਿਸਾਨੀ ਦੀ ਗੱਲ ਸੀ।
ਹਾਂਜੀ ਬਿਲਕੁਲ,
ਜੇ ਉਸ ਸਮੇਂ ਅਨੰਦਪੁਰ ਦਾ ਮਤਾ ਮਤਾ ਲਾਗੂ ਹੋ ਜਾਂਦਾ ਜਾਂ ਲੋਕੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਖੜਦੇ, ਤਾਂ ਕੀ ਅੱਜ ਸਾਨੂੰ ਇਹ ਦਿਨ ਦੇਖਣੇ ਪੈਂਦੇ?
ਹਾਂਜੀ ਹਾਂਜੀ ਬਿਲਕੁਲ ਨਾ ਦੇਖਣੇ ਪੈਂਦੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਇਹ ਲੋਕ ਗੱਲ ਮੰਨਦੇ, ਉਹਨਾਂ ਦਾ ਸਾਥ ਦਿੰਦੇ ਤਾਂ ਅੱਜ ਸਾਨੂੰ ਟਰਾਲੀਆਂ 'ਚ ਨਹੀਂ ਰੋਲਣਾ ਪੈਂਦਾ।
ਹੂੰ ਹੂੰ
ਅਨੰਦਪੁਰ ਦੇ ਮਤੇ ਦੇ ਵਿੱਚ ਇਹੀ ਗੱਲ ਤੀ ਵੀ ਜਿਹੜੀ ਐਮ ਐਸ ਪੀ ਗਰੰਟੀ ਕਾਨੂੰਨ ਹੈ ਉਹ ਕਿਸਾਨਾਂ ਦਾ ਰਾਈਟ ਆ, ਉਹ ਦਿੱਤਾ ਜਾਵੇ।
ਹੂੰ ਹਾਂ।
ਜਿਹੜੇ ਸਾਡੇ ਪਾਣੀਆਂ 'ਤੇ ਡਾਕਾ ਮਾਰ ਰਹੇ ਹੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਹੀ ਗੱਲ ਕਹਿੰਦੇ ਵੀ ਉਹ ਸਾਡੇ ਪਾਣੀਆਂ 'ਤੇ ਡਾਕਾ ਨਾ ਵੱਜੇ।
ਹੂੰ
ਸਾਨੂੰ ਇੱਕ ਨੰਬਰ 'ਤੇ ਸ਼ਹਿਰੀ ਬਣ ਕੇ ਰਹਿਣ ਦਾ ਸਾਡਾ ਰਾਈਟ ਹੈ ਵੀ ਸਾਨੂੰ ਇੱਕ ਨੰਬਰ 'ਤੇ ਸ਼ਹਿਰੀ ਮੰਨੋ, ਅਸੀਂ ਰਹਿਣਾ ਚਾਹੁੰਦੇ ਹਾਂ।
ਹੂੰ ਹੂੰ ਬਿਲਕੁਲ। ਜੇ ਪਾਣੀ ਦੀ ਗੱਲ ਕਰੀਏ, ਹਰਿਆਣੇ ਵਾਲੇ ਵੀਰਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਕਹਿੰਦੇ ਸਾਨੂੰ ਪਾਣੀ ਦਾ ਲਾਲਚ ਨਹੀਂ ਹੈ, ਅਸੀਂ ਮਿਲ ਕੇ ਰਹਿਣਾ ਚਾਹੁੰਦੇ ਹਾਂ ਬਸ।
ਉਹਨਾਂ ਨੂੰ ਪਾਣੀ ਦਾ ਕੀ ਲਾਲਚ ਆ? ਉਹ ਸਾਡੇ ਭਾਈ ਨੇ, ਸਾਡੇ ਜਾ ਕੇ ਬਹਿੰਦੇ ਨੇ। ਉਹ ਕਹਿੰਦੇ ਸਾਡੇ ਕੋਲ ਤਾਂ ਪਾਣੀ ਬਹੁਤ ਵਾਧੂ ਹੈ, ਹਲੇ ਪੰਜਾਬ ਵਾਲਿਆਂ ਕੋਲੇ, ਕਿਸਾਨਾਂ ਕੋਲੇ ਕਹਿੰਦੇ ਪਾਣੀ ਘੱਟ ਹੈ।
ਬਿਲਕੁਲ। ਜਿਹੜਾ ਹੁਣ
ਉਹਨਾਂ ਦੇ ਇਲਾਕੇ 'ਚ ਤਾਂ ਪਾਣੀ ਵੱਧ ਹੈ, ਆਹ ਬੈਠੇ ਆ, ਉਹਨਾਂ ਦੇ ਪਾਣੀ ਦਾ ਪੱਧਰ ਸਾਰਾ ਸੱਠ ਸੱਤਰ ਫੁੱਟ ਤੇ ਆ, ਸਾਡਾ ਪਾਣੀ ਦਾ ਪੱਧਰ ਦੋ ਸੌ ਫੁੱਟ ਤੇ ਹੈ।
ਹਾਂ ਜੀ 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 ਬਿਲਕੁਲ। ਆਪਾਂ ਦੇਖ ਰਹੇ ਹਾਂ ਬਕਾਇਦਾ ਜਿਹੜਾ ਵੀ ਇੱਥੇ ਲੰਗਰ ਆ ਰਿਹਾ, ਜ਼ਿਆਦਾਤਰ ਦੁੱਧ ਲੈ ਕੇ ਆ ਰਹੇ ਨੇ, ਹਰਿਆਣੇ ਵਾਲੇ ਵੀਰ ਹੀ ਲੈ ਕੇ ਆ ਰਹੇ ਨੇ।
ਹਾਂ ਹਾਂ, ਹਰਿਆਣੇ ਵਾਲੇ ਆ ਰਹੇ ਨੇ ਬਿਲਕੁਲ।
ਹੂੰ ਇਸ ਏਕੇ ਤੋਂ ਤਕਲੀਫ ਹੈ ਸਰਕਾਰ ਨੂੰ।
ਹਾਂ, ਏਕੇ ਤੋਂ ਤਕਲੀਫ ਹੈ। ਇਹ ਤਾਂ ਉਹੀ ਗੱਲ ਆ, ਪਾੜੋ ਤੇ ਰਾਜ ਕਰੋ, ਪਾੜੋ ਤੇ ਰਾਜ ਕਰੋ ਦੀ ਨੀਤੀ ਹੈ ਇਹ, ਹੋਰ ਕੀ ਹੈ ਇਹ।
ਹੂੰ ਹੂੰ ਜਦੋਂ ਵੋਟਾਂ ਦਾ ਟਾਈਮ ਆਉਂਦਾ ਬਾਬਾ ਜੀ, ਉਸ ਸਮੇਂ ਅਸੀਂ ਇਸ ਗੁੱਸੇ ਨੂੰ ਕਿੱਥੇ ਛੱਡ ਦਿੰਦੇ ਹਾਂ?
ਹੂੰ
ਕਿਉਂ ਇਹ ਗੱਲਾਂ ਭੁੱਲ ਜਾਂਦੇ ਹਾਂ?
ਇਹ ਦੇਖੋ ਜੀ, ਜਿਹੜਾ ਤਾਂ ਜਾਗਦੀ ਜ਼ਮੀਰ ਵਾਲਾ ਬੰਦਾ ਉਹ ਤਾਂ ਨਹੀਂ ਇਹਨਾਂ ਨੂੰ ਵੋਟ ਪਾਉਂਦਾ।
ਹੂੰ
ਜਿਹਦੀ ਜ਼ਮੀਰ ਮਰੀ ਆ, ਕੁਛ ਗਰੀਬ ਬੰਦਾ ਨੂੰ ਇਹ ਪੈਸੇ ਪੂਸੇ ਨਾਲ ਖਰੀਦ ਲੈਂਦੇ ਨੇ।
ਹੂੰ
ਕੁਛ ਜਿਹੜਾ ਇਹਨਾਂ ਦਾ ਕੌਲੀ ਚੱਟ ਮੀਡੀਆ ਹੈ, ਉਹਨਾਂ ਨੂੰ ਇਹ ਖਰੀਦ ਖਰੂਦ ਕੇ ਉਹਨਾਂ ਤੋਂ ਪ੍ਰਚਾਰ ਕਰਾ ਕੇ ਇਹ ਭੋਲੇ ਭਾਲੇ ਲੋਕਾਂ ਨੂੰ ਭਰਮਾ ਕੇ ਵੋਟਾਂ ਲੈ ਲੈਂਦੇ ਨੇ।
ਜੀ ਹਾਂ।
ਆਹ ਗੱਲ ਹੈ, ਹੋਰ ਕੀ ਗੱਲ ਹੈ ਇਹ?
ਹੂੰ ਹੂੰ
ਬਸ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਕੇਰਾਂ ਪਵਾ ਲੈਂਦੇ ਨੇ ਵੀ ਅਸੀਂ ਤੁਹਾਡੇ ਵਾਅਦੇ ਪੂਰੇ ਕਰਾਂਗੇ, ਤੁਹਾਡੇ ਨਾਲ ਐਂ ਕਰਾਂਗੇ। ਆਹ ਹੁਣ ਖੱਟਰ ਸਰਕਾਰ ਨੇ ਉਦੋਂ ਬਥੇਰੇ ਵਾਅਦੇ ਕਰੇ ਤੀਗੇ ਇਹਨਾਂ ਨਾਲ, ਹਰਿਆਣੇ ਵਾਲਿਆਂ ਨਾਲ।
ਹੂੰ ਹੂੰ
ਹੁਣ ਇਹਨਾਂ ਨੂੰ ਕੁੱਟ ਕੁੱਟ ਅੰਦਰ ਵਾੜਤਾ, ਇਹਨਾਂ ਨੂੰ ਅੰਦਰ ਵੀ ਨਹੀਂ, ਦਫਾ ਚੁਤਾਲੀ ਲਾਈ ਪਈ ਹੈ ਇਹਨਾਂ ਨੂੰ।
ਹੂੰ
ਜੇ ਘਰੋਂ ਨਿਕਲਦੇ ਵੀ ਤੁਸੀਂ ਅੰਦੋਲਨ 'ਚ, ਜੇ ਪਤਾ ਲੱਗਦਾ ਵੀ ਆਹ ਬੰਦਾ ਅੰਦੋਲਨ 'ਚ ਗਿਆ, ਉਹਦਾ ਪਾਸਪੋਰਟ ਵੀ ਰੱਦ ਕਰਦੇ ਨੇ ਇਹ, ਉਹਦਾ ਜਿਹੜਾ ਬੈਂਕ ਖਾਤਾ ਉਹ ਵੀ ਸੀਲ ਕਰਨ ਦੀਆਂ ਧਮਕੀਆਂ ਦਿੰਦੇ ਨੇ।
ਹੂੰ ਹੂੰ ਵੋਟਾਂ ਆਉਣਗੀਆਂ, ਕੀ ਉਦੋਂ ਹਰਿਆਣੇ ਦੇ, ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਯਾਦ ਰੱਖਣਗੇ ਕਿ ਸਾਡੇ ਨਾਲ ਆਹ ਹੋਇਆ ਸੀ, ਜਾਂ ਭੁੱਲ ਜਾਣਗੇ ਜਿਵੇਂ ਕਿਹਾ ਜਾਂਦਾ ਸਾਡੇ ਲਈ?
ਜੇ ਜਿਹੜਾ ਜਿਹੜਾ ਯਾਦ ਰੱਖੂ ਉਹ ਵਧੀਆ ਰਹੂ।
ਹੂੰ
ਜੇ ਦੂਰੀ ਵਾਰ ਫੇਰ ਇਹਨਾਂ ਦੀ ਸਰਕਾਰ ਬਣਾਤੀ, ਇਹ ਫੇਰ ਡਾਂਗਾਂ ਨਾਲ ਕੁੱਟਣਗੇ।
ਹੂੰ
ਇਹਦਾ ਡਾਂਗਾਂ ਹੀ ਲਾਉਣਗੇ, ਡਾਂਗਾਂ ਹੀ। ਪਹਿਲਾਂ ਵੀ ਡਾਂਗਾਂ ਹੀ ਮਾਰਦੇ ਸੀ, ਹੁਣ ਵੀ ਡਾਂਗਾਂ ਹੀ ਮਾਰਨਗੇ। ਹੋਰ ਇਹ ਜੇ ਇਹ ਚੱਜ ਦੇ ਹੋਣ ਤਾਂ ਸਾਨੂੰ ਇੱਥੇ ਕਿਉਂ ਬੈਠਣਾ ਪਵੇ?
ਹੂੰ
ਆਹ ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਕਰੋ ਕਵਰੇਜ। ਆ ਪਾਕਿਸਤਾਨ ਦਾ ਬਾਰਡਰ ਬਣਾਇਆ ਪਿਆ ਇਹਨਾਂ ਨੇ ਲਾ ਕੇ ਕੰਡੇ ਵਾਲੀ ਤਾਰ ਲਾ ਕੇ ਬੈਰੀਗੇਟ।
ਬਿਲਕੁਲ। ਬਾਬਾ ਜੀ, ਅਸੀਂ ਭੋਲੇ ਭਾਲੇ ਕੁਝ ਜ਼ਿਆਦਾ ਨਹੀਂ ਹੈਗੇ। ਸਾਨੂੰ ਇੱਕ ਲੋਲੀਪੌਪ ਦਿੱਤਾ ਜਾਂਦਾ, ਅਸੀਂ ਤੁਹਾਡੀ ਗੱਲ ਮੰਨ ਲਈ ਜੀ, ਇੱਕ ਬਿਆਨ ਦਿੱਤਾ ਜਾਂਦਾ, ਅਸੀਂ ਉੱਠ ਕੇ ਆ ਜਾਂਦੇ ਹਾਂ। ਦੋ ਹਜ਼ਾਰ ਵੀਹ 'ਚ ਸਾਡੇ ਨਾਲ ਇਹੀ ਹੋਇਆ, ਲੋਲੀਪੌਪ ਦਿੱਤਾ ਗਿਆ, ਤੁਹਾਡੀ ਗੱਲ ਮੰਨ ਲਈ, ਅਸੀਂ ਆ ਗਏ।
ਹਾਂ,
ਦੋ ਹਜ਼ਾਰ ਚੌਵੀ 'ਚ ਸਾਨੂੰ ਫਿਰ ਬਹਿਣਾ ਪੈ ਗਿਆ। ਅਸੀਂ ਜ਼ਿਆਦਾ ਭੋਲੇ ਨਹੀਂ ਹੈਗੇ।
ਲੋਲੀਪੋਪ ਨਹੀਂ ਜੀ, ਲੋਲੀਪੋਪ ਨਹੀਂ ਦਿੱਤਾ।
ਹੂੰ
ਕਿਸਾਨ ਆਗੂਆਂ ਨੂੰ ਲਿਖਤੀ ਰੂਪ 'ਚ ਦਿੱਤਾ ਵੀ ਛੇ ਐਮ ਐਸ ਪੀ ਦਾ ਗਾਰੰਟੀ ਕਾਨੂੰਨ ਬਣਾਵਾਂਗੇ ਤਿੰਨ ਮਹੀਨੇ ਦੇ ਅੰਦਰ ਅੰਦਰ ਲਾਗੂ।
ਲਾਗੂ ਕਿਉਂ ਨਹੀਂ ਹੋਇਆ?
ਫਿਰ ਇਹਨਾਂ ਦਾ ਲੀ- ਇਹਨਾਂ ਨੀਤੀਆਂ ਮਾੜੀਆਂ ਨੇ, ਇਹਨਾਂ ਦੀਆਂ ਨੀਤੀਆਂ ਮਾੜੀਆਂ ਨੇ ਜੀ।
ਹੂੰ
ਇਹਨਾਂ ਨੇ ਲਿਖ ਕੇ ਦਿੱਤਾ ਇਹਨਾਂ ਨੇ ਬੱਤੀ ਕਿਸਾਨ ਜਥੇਬੰਦੀਆਂ ਨੂੰ ਵੀ ਅਸੀਂ ਲਾਗੂ ਕਰਾਂਗੇ, ਮੰਨ ਫਿਰ ਉਹ ਲਾਗੂ।
ਹੂੰ ਹੂੰ ਅੱਜ ਉਹ ਇਕੱਤੀ ਜਥੇਬੰਦੀ ਜਿਹੜੀ ਆ, ਉਹ ਅੱਜ ਇਕੱਠੇ ਕਿਉਂ ਨਹੀਂ ਹੈਗੇ? ਕਿੱਥੇ ਕੀ ਕੀ ਕਮੀ ਰਹਿ ਗਈ?
ਇਹਦਾ ਹੀ ਉਹਨਾਂ ਨੂੰ ਜਾ ਕੇ ਸਵਾਲ ਕਰੋ।
ਹੂੰ ਆਪ ਜੀ ਨੂੰ ਕੀ ਲੱਗਦਾ ਕਿੱਥੇ ਕੀ ਕਮੀ ਆ ਰਹੀ ਜਿਹਨੂੰ ਸੁਧਾਰਨਾ ਚਾਹੀਦਾ ਆਪਾਂ ਨੂੰ?
ਨਹੀਂ, ਦੇਖੋ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਲੜਨਾ ਚਾਹੀਦਾ ਸੀ,
ਹਾਂ, ਕਿਉਂਕਿ ਏਕੇ ਦੇ ਵਿੱਚ ਬਲ ਹੈ।
ਇੱਕ ਚ ਬਲ ਹੈ।
ਹੂੰ
ਇਹ ਸਾਰਿਆਂ ਨੂੰ ਆਪਦੇ ਇਹ ਅੰਦੋਲਨ ਉਹਨਾਂ ਨੂੰ ਸਾਰਿਆਂ ਕਿਸਾਨ ਜਥੇਬੰਦੀਆਂ ਨੂੰ ਪਹਿਲਾਂ ਬੱਤੀ ਦੇ ਕਦੇ ਇਕੱਠਿਆਂ ਨੂੰ ਆਉਣਾ ਚਾਹੀਦਾ ਸੀ ਇੱਥੇ, ਇਕੱਠਿਆਂ ਨੂੰ ਅੰਦੋਲਨ ਲੜਨਾ ਚਾਹੀਦਾ ਸੀ।
ਜੀ ਬਿਲਕੁਲ। ਹੂੰ
ਇਹ ਗਲਤੀ ਇਹ ਅੱਡੋ ਅੱਡੀ ਅੱਡੋ ਫਾਟੀ ਹੋਏ ਨੇ।
ਹੁਣ ਗੱਲ ਚਲੀ ਗਈ ਜੀ ਐਤਵਾਰ ਤੇ। ਐਤਵਾਰ ਨੂੰ ਹੋਣੀ ਹੈ ਮੀਟਿੰਗ।
ਹਾਂ
ਮੀਟਿੰਗ ਬੇਸਿੱਟਾ ਨਿਕਲ ਸਕਦੀ ਹੈ, ਹੋ ਹੋ ਸਕਦਾ ਕੋਈ ਵਧੀਆ ਮੈਸੇਜ ਵੀ ਮਿਲ ਜਾਏ ਆਪਾਂ ਨੂੰ, ਹਨਾ ਜੀ, ਜਾਂ ਕੋਈ ਵਧੀਆ ਰੁਝਾਨ ਵੀ ਆਏ।
ਹਾਂਜੀ ਹਾਂਜੀ ਹਾਂਜੀ
ਅਗਰ ਬੇਸਿੱਟਾ ਨਿਕਲਦੀ ਹੈ ਕੋਈ, ਉਹ ਫਿਰ ਟਾਈਮ ਦਿੱਤਾ ਜਾਂਦਾ ਹੈ, ਫਿਰ ਤੁਹਾਨੂੰ ਕੀ ਲੱਗਦਾ ਕੀ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਹਾਂਜੀ। ਦੇਖੋ ਜੀ, ਜਿੰਨਾ ਚਿਰ ਤਾਂ ਮੀਟਿੰਗ ਦਾ ਦੌਰ ਚੱਲੂ, ਉਹਨਾਂ ਚਿਰ ਤਾਂ ਇਹ ਟੇਬਲ ਟਾਕ 'ਤੇ ਬਹਿ ਕੇ ਗੱਲ ਨਿਬੜੂ।
ਹੂੰ ਜੀ
ਫੇਰ ਵੀ ਇਹ ਦਿੱਲੀ ਵੀ ਵਗ ਕੇ ਗੱਲ ਤਾਂ ਫੇਰ ਵੀ ਬਹਿ ਕੇ ਟੇਬਲ ਟਾਕ 'ਤੇ ਨਿਬੜੂ।
ਬਿਲਕੁਲ, ਜੀ ਜੀ ਜੀ
ਇਹ ਤਾਂ ਹੈ ਨਹੀਂ ਵੀ ਦਿੱਲੀ ਅੰਦੋਲਨ ਜਾ ਕੇ ਉੱਥੇ ਬਹਿ ਗਏ, ਜਦੋਂ ਪਹਿਲਾਂ ਸਿੰਘੂ ਬਾਰਡਰ 'ਤੇ ਤੇਰਾਂ ਮਹੀਨੇ ਬੈਠੇ ਰਹੇ, ਫੇਰ ਵੀ ਮੀਟਿੰਗਾਂ ਕਰਕੇ ਗੱਲ ਨਿਬੜੀ ਨਾ।
ਹਾਂਜੀ ਬਿਲਕੁਲ।
ਜਿਹੜੇ ਕਾਨੂੰਨ ਰੱਦ ਕਰੇ ਮੀਟਿੰਗਾਂ ਕਰਕੇ ਕਰੇ ਨਾ।
ਜੀ ਬਿਲਕੁਲ।
ਤੇ ਇਹ ਫੇਰ ਹੁਣ ਵੀ ਟੇਬਲ ਟਾਕ 'ਤੇ ਗੱਲ ਚੱਲਦੀ ਹੈ, ਇੱਥੋਂ ਉੱਠ ਕੇ ਦਿੱਲੀ ਵਾ ਕੇ ਫੇਰ ਵੀ ਉਹੀ ਗੱਲ ਚੱਲਣੀ ਹੈ।
ਆਪ ਜੀ ਨੂੰ ਲੱਗਦਾ ਸਰਕਾਰ ਤੇ ਪ੍ਰੈਸ਼ਰ ਹੈ?
ਹਾਂ, ਪ੍ਰੈਸ਼ਰ ਹੈ, ਪੂਰਾ ਹੀ ਫੁੱਲ ਪ੍ਰੈਸ਼ਰ ਹੈ।
ਅੱਗੇ ਚੋਣਾਂ ਆ ਰਹੀਆਂ ਨੇ, ਇਹਨਾਂ ਨੂੰ ਇਹ ਇਕੱਲਾ ਪੰਜਾਬ ਦੀ ਮੰਗ ਨਹੀਂ ਹੈਗੀ ਐਮ ਐਸ ਪੀ ਦੀ, ਇਹ ਯੂਪੀ, ਬਿਹਾਰ, ਰਾਜਸਥਾਨ, ਮਹਾਰਾਸ਼ਟਰ, ਕੇਰਲਾ, ਗੁਜਰਾਤ, ਚੱਲ ਪੰਜਾਬ 'ਚ ਦੇ ਵਿੱਚ ਤਾਂ ਐਮ ਐਸ ਪੀ ਕਣਕ ਝੋਨੇ 'ਤੇ ਹੈਗੀ, ਯੂਪੀ, ਰਾਜਸਥਾਨ, ਬਿਹਾਰ ਹੋਰ ਸਟੇਟਾਂ 'ਚ ਤਾਂ ਐਮ ਐਸ ਪੀ ਹੋਈ ਨਹੀਂ।
ਹੂੰ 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 ਹੂੰ
ਉਹ ਤਾਂ ਕੌਡੀਆਂ ਦੇ ਭਾਅ ਖਰੀਦਦੇ ਨੇ ਅੰਬਾਨੀ ਅਡਾਨੀ, ਆਹ ਕੌਡੀਆਂ ਦੇ ਭਾਅ ਖਰੀਦ ਕੇ ਆਪਦੇ ਸੈਲੋਆਂ ਦੇ ਵਿੱਚ ਉਹਨਾਂ ਨੂੰ ਜਮ੍ਹਾਂ ਕਰ ਲੈਂਦੇ ਨੇ, ਉਦੋਂ ਮੁੜ ਕੇ ਚੌਗਣੇ ਚੌਗਣੇ ਰੇਟਾਂ 'ਤੇ ਵੇਚਦੇ ਨੇ।
ਜੀ। ਹੂੰ ਹੂੰ ਹੂੰ
ਇਹ ਤਾਂ ਹੁਣ ਅੰਬਾਨੀ ਅਡਾਨੀਆਂ ਦੇ ਯਾਰ ਬਣੇ ਬੈਠੇ ਨੇ ਮੋਦੀ ਅਮਿਤ ਸ਼ਾਹ ਹੋਰੀ।
ਦੋ ਹਜ਼ਾਰ ਵੀਹ ਦੇ ਵਿੱਚ ਵੀ ਅੰਬਾਨੀ ਅਡਾਨੀ ਦਾ ਅਸੀਂ ਵਿਰੋਧ ਕੀਤਾ ਸੀ, ਜੀਓ ਦੀ ਸਿੰਮਾਂ ਵੀ ਤੋੜੀਆਂ ਗਈਆਂ, ਪਰ ਅੱਜ ਜੀਓ ਦੀ ਸਿੰਮਾਂ ਵੀ ਚੱਲਦੀਆਂ ਨੇ, ਪੈਟਰੋਲ ਪੰਪ ਵੀ ਚੱਲਦੇ ਨੇ, ਹੋਰ ਵੀ ਚੀਜ਼ਾਂ ਚੱਲਦੀਆਂ, ਉਹੀ ਫਾਰਚੂਨ ਚੱਲਦਾ।
ਹਾਂ ਦੇਖੋ ਜੀ, ਜਿਹੜਾ ਜੀਓ ਦੀਆਂ ਸਿੰਮਾਂ ਚੱਲਦੀਆਂ ਉਹਦਾ ਵੀ ਕੋਈ ਰਾਜ ਹੈ, ਉਹਨਾਂ ਦੀ ਜੀਓ ਦੇ ਸਿੰਮਾਂ ਦੀ ਰੇਂਜ ਹੈ, ਉਹ ਅਮੀਰ ਬੰਦੇ ਨੇ, ਉਹਨਾਂ ਦੇ ਟਾਵਰਾਂ 'ਚ ਦਮ ਆ, ਉਹ ਟਾਵਰਾਂ 'ਤੇ ਵਧੀਆ ਖਰਚਾ ਕਰਦੇ ਨੇ, ਉੱਚੇ ਟਾਵਰ ਲਾਉਂਦੇ ਨੇ, ਵਧੀਆ ਰੇਂਜ ਆ, ਤਾਂ ਉਹ ਜੀਓ ਦੇ ਸਿੰਮ ਚੱਲਦੇ ਨੇ।
ਹੂੰ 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 ਹੂੰ
ਜਿਹੜੀਆਂ ਹੋਰ ਕੰਪਨੀਆਂ ਨੇ ਉਹ ਇੰਨਾ ਖਰਚਾ ਨਹੀਂ ਕਰਦੀਆਂ, ਉਹ ਖਰਚਾ ਕਰਕੇ ਆਪਦਾ ਵਧੀਆ ਸਰਵਿਸ ਦੇਣ, ਉਹ ਲੋਕ ਉਹਨਾਂ ਦੇ ਸਿੰਮ ਵੀ ਵਰਤਣਗੇ।
ਹੂੰ ਹੂੰ ਹੂੰ
ਕੋਈ ਇਹਨਾਂ ਕੋਲੇ ਪੈਸਾ ਹੈ, ਇਹ ਲੋਕ ਆਪਦੇ ਵਧੀਆ ਟਾਵਰ ਲਾਉਂਦੇ ਨੇ, ਵਧੀਆ ਲੋਕਾਂ ਨੂੰ ਸਰਵਿਸ ਦਿੰਦੇ ਨੇ, ਤਾਂ ਹੀ ਲੋਕ ਯੂਜ ਕਰਦੇ ਨੇ ਜੀ।
ਹੂੰ ਹੂੰ।
ਆਹ ਗੱਲ ਹੈਗੀ।
ਠੀਕ।